ਇਹਨੂੰ ਦੇਖ ਰਹੇ ਹੋ। ਇਸ ਤਰ੍ਹਾਂ ਦਾ ਮੇਲਾ ਅਮਰੀਕਾ ਕੈਨੇਡਾ ਬਾਰਡਰ ਤੇ 15,000 ਰੁਪਏ ਦੀ ਫੀਸ ਤੇ ਦਿਖਾਇਆ ਜਾਂਦਾ। ਇੱਥੇ ਤੁਸੀਂ ਫ੍ਰੀ ਚ ਆਏ ਹੋ, ਪਰ ਮੈਨੂੰ ਲੱਗਦਾ ਵੀ ਫ੍ਰੀ ਵਾਲੀ ਚੀਜ਼ ਦੀ ਕਦਰ ਘੱਟ ਹੁੰਦੀ ਹੈਗੀ। ਤਾਂ ਮੇਰੇ ਕੋਲ ਤਿੰਨ ਸਬਜੈਕਟ ਨੇ ਤੇ ਤਿੰਨ ਸਬਜੈਕਟਾਂ ਦੇ ਵਿੱਚੋਂ ਆਲੂਆਂ ਦੀ ਫਸਲ ਦੇ ਨਾਲ ਇਹ ਜੁੜੇ ਹੋਏ ਨੇ। ਮੈਂ ਫਾਰਮੈਲਟੀਆਂ ਤੋਂ ਬਾਅਦ ਜਿਹੜਾ ਟਾਈਮ ਲਿਆ ਹੈਗਾ, ਉਹ ਸਿਰਫ ਆਲੂਆਂ ਦੀ ਫਸਲ ਨਾਲ ਜੁੜਿਆ ਹੋਇਆ ਹੀ ਸਮਾਂ ਲਵਾਂਗਾ। ਨੋਟ ਕਰ ਲਓ। ਇੱਥੇ ਵੱਖੋ ਵੱਖਰੇ ਤੁਸੀਂ ਵਿਚਾਰ ਸੁਣੇ ਹੈਗੇ ਆ, ਜੇ ਇੱਥੇ ਹੀ ਛੱਡ ਕੇ ਚਲੇ ਜਾਓਗੇ, ਨਾ ਤੁਹਾਡਾ ਕੋਈ ਫਾਇਦਾ ਨਾ ਸਾਡਾ ਕੋਈ ਫਾਇਦਾ। ਇੰਨਾ ਵਧੀਆ ਇਹਨਾਂ ਨੇ ਮੈਨੇਜਮੈਂਟ ਕੀਤਾ ਹੈਗਾ ਕਿ ਏਸੀ ਹਾਲ ਦੇ ਵਿੱਚ ਤੁਹਾਨੂੰ ਬਿਠਾ ਰੱਖਿਆ ਸੋਫੇ ਵਾਲੀਆਂ ਕੁਰਸੀਆਂ ਤੇ। ਇਹਨਾਂ ਦੇ ਲਈ ਜ਼ਰੂਰ ਤਾੜੀ ਮਾਰ ਲਓ। ਆਲੂਆਂ ਦੀ ਫਸਲ ਦੇ ਵਿੱਚ ਜਿਹੜੇ ਵੀ ਬੀਜ ਪੈਦਾ ਕਰਨ ਦਾ ਕੰਮ ਕਰਦੇ ਆ, ਟਿਊਬਰ ਬਣਾਉਣ ਦਾ ਕੰਮ ਕਰਦੇ ਆ, ਉਹਦੀ ਸੈਲਫ ਲਾਈਫ ਵਧੀਆ ਹੋਣੀ ਜ਼ਿਆਦਾ ਜ਼ਰੂਰੀ ਆ, ਉਹ ਮਹਿੰਗਾ ਹੁੰਦਾ। ਪਰ ਜੇਕਰ ਆਪਾਂ ਆਪਣੀਆਂ ਜ਼ਮੀਨਾਂ ਦੇ ਵਿੱਚ ਨਾ ਕੈਲਸ਼ੀਅਮ ਨੂੰ ਧਿਆਨ ਦੇ ਵਿੱਚ ਰੱਖਣਾ, ਨਾ ਸਲਫਰ ਨੂੰ ਧਿਆਨ ਦੇ ਵਿੱਚ ਰੱਖਣਾ, ਨਾ ਹੀ ਪਾਣੀ ਦੇ ਪ੍ਰਬੰਧਨ ਨੂੰ ਧਿਆਨ ਦੇ ਵਿੱਚ ਰੱਖਣਾ, ਤਾਂ ਫਿਰ ਕੰਮ ਔਖਾ ਹੋ ਜਾਣਾ। ਸਰੀਰ ਦੇ ਵਿੱਚ ਬਹੁਤ ਕੁਝ ਪਾਇਆ ਜਾ ਸਕਦਾ, ਖਾਧਾ ਜਾ ਸਕਦਾ, ਕੱਢਣਾ ਬਹੁਤ ਔਖਾ। 1 ਲੀਟਰ ਪਾਣੀ ਪੀਣ ਤੇ 3 ਕੁ ਮਿੰਟ ਦਾ ਸਮਾਂ ਲੱਗਦਾ ਹੋਊ, 1 ਲੀਟਰ ਮੁੜਕਾ ਕੱਢਣ ਤੇ ਬਹੁਤ ਟਾਈਮ ਲੱਗਦਾ। ਜ਼ਮੀਨ ਦੇ ਵਿੱਚ ਅੰਨ੍ਹੇ ਵਾਹ ਸਮਾਨ ਜਾ ਰਿਹਾ। ਡਾਕਟਰ ਸਾਹਿਬ ਪਹਿਲਾਂ ਦੱਸ ਰਹੇ ਸੀਗੇ ਪੋਟਾਸ਼ ਬਾਰੇ, ਜ਼ਿੰਕ ਬਾਰੇ, ਬੋਰਨ ਬਾਰੇ। ਇਸ ਤਰ੍ਹਾਂ ਦੀ ਕੀਮਤੀ ਜਾਣਕਾਰੀ ਕੁਝ ਚੰਦ ਲਾਈਨਾਂ ਦੇ ਵਿੱਚ ਦੱਸ ਦੇਣੀ, ਇਹਨਾਂ ਦਾ ਬਹੁਤ ਵੱਡਾ ਤਜਰਬਾ ਹੋਣਾ। ਇਹਨਾਂ ਨੇ ਕਈ ਸਾਲ ਮੁੜਕਾ ਵਹਾਇਆ ਹੋਣਾ, ਕਈ ਕਿਤਾਬਾਂ ਪੜ੍ਹੀਆਂ ਹੋਣੀਆਂ। ਸਿੱਧੀ ਜਾਣਕਾਰੀ ਤੁਹਾਡੇ ਤੱਕ ਚਲੀ ਜਾਵੇ। ਜਿਵੇਂ ਦੁੱਧ ਆਪਾਂ ਲੈਂਦੇ ਹਾਂ ਮੱਝ ਗਾਂ ਤੋਂ, ਉਹਨੂੰ ਰਿੜਕਿਆ ਜਾਂਦਾ, ਮੱਖਣ ਬਣਾਇਆ ਜਾਂਦਾ, ਫਿਰ ਉਹ ਤੋਂ ਘਿਓ ਬਣਾਇਆ ਜਾਂਦਾ। ਜਿਹਨੂੰ ਸਿੱਧਾ ਘਿਓ ਮਿਲਦਾ, ਉਹਨੂੰ ਬਾਕੀ ਚੀਜ਼ਾਂ ਦੀ ਕਦਰ ਨਹੀਂ ਹੁੰਦੀ। ਤੁਹਾਨੂੰ ਸਿੱਧੀ ਜਾਣਕਾਰੀ ਮਿਲ ਰਹੀ ਹੈ ਤਾਂ ਤੁਹਾਨੂੰ ਲਿਖਣੀ ਜ਼ਰੂਰ ਚਾਹੀਦੀ। ਕੈਲਸ਼ੀਅਮ, ਤੁਸੀਂ ਕੈਲਸ਼ੀਅਮ ਨਾਈਟ੍ਰੇਟ ਦੇ ਰੂਪ ਵਿੱਚ ਪਾਉਣੇ ਹੋ, ਆਲੂ ਵਾਲੇ ਫਾਰਮਰ ਹੱਥ ਖੜਾ ਕਰ ਦਿਓ। ਕੈਲਸ਼ੀਅਮ ਨਾਈਟ੍ਰੇਟ ਕਿੰਨੇ ਕੁ ਦਿੰਦੇ ਆ? ਹੁਣ 2-3 ਸਾਲ ਤੋਂ ਰੁਝਾਨ ਚੱਲ ਰਿਹਾ ਹੈਗਾ ਕਿ ਕੈਲਸ਼ੀਅਮ ਨਾਈਟ੍ਰੇਟ ਵਿਦ ਬੋਰਨ ਵਾਲਾ ਯੂਜ਼ ਕਰਨ ਲੱਗ ਗਏ, ਪਰ ਮੇਰਾ ਮੰਨਣਾ ਇਹ ਹੈਗਾ ਵੀ ਕੈਲਸ਼ੀਅਮ ਦੀ ਕੁਦਰਤੀ ਖਾਦ ਵਰਤੀ ਜਾਵੇ। ਕੁਦਰਤੀ ਖਾਦ ਕਿਹੜੀ ਹੈ? ਜਿਪਸਮ। ਹਰ ਖੇਤ 'ਚ ਪੈ ਸਕਦਾ, ਸਿਰਫ ਉੱਥੇ ਨਹੀਂ ਪੈ ਸਕਦਾ ਜਿੱਥੇ ਚਿੱਟਾ ਸ਼ੋਰਾ। ਟੈਸਟ ਕਰਾ ਲਓ ਤੁਸੀਂ। ਅਕਸਰ ਅਸੀਂ ਬਾਹਰ ਖੜੇ ਸੀ, ਗੱਲਬਾਤ ਕਰ ਰਹੇ ਸੀ ਕਿ ਸਾਡਾ ਜੀ ਪਾਣੀ ਮਾੜਾ। ਅੱਛਾ ਜੀ, ਕਿੰਨਾ ਕੁ ਮਾੜਾ?
2 ਨੰਬਰ ਆ ਜੀ, 3 ਨੰਬਰ, ਨੰਬਰਾਂ ਨੂੰ ਭੁੱਲ ਜਾਓ, ਉਹਦੇ ਵਿੱਚ ਸ਼ੋਰਾ ਕਿਹੜਾ, ਬਸ ਇੰਨਾ ਹੀ ਬਤਾਓ। ਜੇ ਕਾਲਾ ਸ਼ੋਰਾ ਤਾਂ ਕਾਲੇ ਸ਼ੋਰੇ ਦੇ ਅੰਸ਼ ਕਿਸੇ ਫਸਲ ਲਈ ਕੰਮ ਦੇ ਨਹੀਂ। ਮਣਾ ਮੂੰਹੀ ਮੋਟਰਾਂ ਦਾ ਪਾਣੀ ਖੇਤਾਂ ਨੂੰ ਲੱਗ ਰਿਹਾ। ਆਪਣੇ ਬਜ਼ੁਰਗ ਬਹੁਤ ਜ਼ਿਆਦਾ ਵਧੀਆ ਟਿੱਬੇ ਪੱਧਰ ਕਰਕੇ ਆਪਾਂ ਨੂੰ ਦੇ ਗਏ, ਪਾਣੀ ਖਤਮ ਕਰਦੇ, ਆਪਣੀ ਡਿਊਟੀ ਲੱਗੀ ਹੋਈ ਆ। ਪਰ ਇਕੱਲੇ ਪਾਣੀ ਦੇ ਨਾਲ ਖੇਤੀ ਨਹੀਂ ਹੋ ਸਕਦੀ। ਜੇ ਪਾਣੀ ਜ਼ਿਆਦਾ ਲੱਗੂਗਾ, ਉਹਦੇ ਲੂਣ ਵਾਰੀ-ਵਾਰੀ ਜਮ੍ਹਾਂ ਹੋਣਗੇ, ਤਾਂ ਆਪਣੀ ਖੇਤੀ ਦੀਆਂ ਜੜ੍ਹਾਂ ਵਿਕਾਸ ਨਹੀਂ ਕਰਨਗੀਆਂ। ਆਲੂ ਤਾਂ ਫਸਲ ਹੀ ਜੜ੍ਹਾਂ ਵਾਲੀ ਆ, ਇਹ ਤਾਂ ਉੱਪਰਲੇ ਪਾਸੇ ਆਲੂ ਲੱਗਦਾ ਹੀ ਨਹੀਂ। ਜਿੰਨਾ ਵੀ ਆਪਾਂ ਜਿਪਸਮ ਰਾਹੀਂ ਕੈਲਸ਼ੀਅਮ ਦਿੰਦੇ ਆ, ਸਲਫਰ ਵੀ ਜਾਂਦਾ ਹੈਗਾ, ਉਹ ਹੌਲੀ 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 ਮਿਲਦਾ। ਜਿਹੜਾ ਤੁਸੀਂ ਗੱਟੇ ਬੰਦ ਲਿਆਉਣੇ ਹੋ, 5 ਕਿਲੋ ਪਾਤਾ ਜੀ, 10 ਕਿਲੋ ਪਾਤਾ ਜੀ, 25 ਕਿਲੋ ਵੀ ਪਾਤਾ, ਰਿਜ਼ਲਟ ਨਹੀਂ ਮਿਲੇਗਾ, ਕਿਸੇ ਨੂੰ ਮਿਲੇਗਾ। ਦੂਸਰਾ ਮੇਰਾ ਪੁਆਇੰਟ ਇਹ ਹੈਗਾ ਕਿ ਪਾਣੀ ਪਹਿਲਾਂ ਫਸਲਾਂ ਨੂੰ ਘੱਟ ਲੱਗਦਾ ਸੀ, ਕਿਉਂਕਿ ਪਾਣੀ ਦੇ ਸਾਧਨ ਹੀ ਨਹੀਂ ਸੀਗੇ। ਪਿਛਲੇ 30-40 ਸਾਲਾਂ ਤੋਂ ਵਾਟਰ ਚੈਨਲ ਬਣ ਗਏ, ਨਹਿਰਾਂ ਬਣ ਗਈਆਂ, ਕੱਸੀਆਂ ਬਣ ਗਈਆਂ, ਮੋਟਰਾਂ ਆ ਗਈਆਂ। 75 ਤੋਂ ਬਾਅਦ ਬਹੁਤ ਮੋਟਰਾਂ ਆਈਆਂ ਪੰਜਾਬ ਦੇ ਵਿੱਚ, 2015 ਤੋਂ ਬਾਅਦ ਬੰਦ ਪਿਆ ਕੰਮ। ਪਾਣੀ ਵੱਧ ਲਾਉਣਾ ਵੀ ਫਸਲ ਨੂੰ ਨੁਕਸਾਨਦੇਹ ਹੈ। ਆਪਾਂ ਵੀ ਜੇ ਪਾਣੀ ਵੱਧ ਪੀ ਲਈਏ ਨਾ, ਡਾਕਟਰ ਹੁਣ ਤਾਂ ਆਰਟੀਕਲ ਵੀ ਖਬਰਾਂ 'ਚ ਆਉਣ ਲੱਗ ਗਏ, ਬੰਦੇ ਦੀ ਮੌਤ ਵੀ ਹੋ ਸਕਦੀ ਹੈ ਪਾਣੀ ਵੱਧ ਪੀਣ ਨਾਲ। ਆਲੂਆਂ ਨੂੰ ਵੱਟਾਂ ਤੇ ਇਸ ਕਰਕੇ ਹੀ ਲਾਇਆ ਜਾਂਦਾ ਕਿ ਇਹ ਪਾਣੀ ਦੇ ਮਾੜੇ ਪ੍ਰਭਾਵ ਨੂੰ ਸਹਿਣ ਨਹੀਂ ਕਰਦਾ, ਮਰ ਜੂਗਾ। ਤੁਸੀਂ ਇੱਥੇ ਬੜੇ ਵਧੀਆ ਤਰੀਕੇ ਨਾਲ ਸੁਣ ਰਹੇ ਹੋ, ਇਹਨੂੰ ਲਿਖ ਲਓ, ਨੋਟ ਕਰ ਲਓ ਕਿ ਪਾਣੀ ਤੋਂ ਬਿਨਾਂ ਖੇਤੀ ਨਹੀਂ ਹੋ ਸਕਦੀ, ਪਰ ਨਿਰੇ ਪਾਣੀ ਨਾਲ ਵੀ ਖੇਤੀ ਨਹੀਂ ਹੋ ਸਕਦੀ। ਜੇ ਤੁਹਾਡੇ ਕੋਲੇ ਪਾਣੀ ਚਿੱਟੇ ਸ਼ੋਰੇ ਵਾਲਾ ਨਹੀਂ ਤਾਂ ਜਿਪਸਮ ਨੂੰ ਜ਼ਰੂਰ ਵਰਤੋ। ਇਹਨੇ ਤੁਹਾਡੀ ਮਿੱਟੀ ਦੇ ਵਿੱਚ ਕੁਦਰਤੀ ਵਾਤਾਵਰਨ ਪੈਦਾ ਕਰਨਾ, ਉਹ ਬਣਾਇਆ ਹੀ ਕੁਦਰਤ ਨੇ ਆ। ਲੱਖਾਂ ਸਾਲ ਪਹਿਲਾਂ, ਹਜ਼ਾਰਾਂ ਸਾਲ ਪਹਿਲਾਂ ਇਹਨੂੰ ਕੁਦਰਤ ਨੇ ਹੀ ਬਣਾਇਆ। ਤੀਸਰਾ ਮੇਰਾ ਪੁਆਇੰਟ ਹੈਗਾ NPK ਕੰਸੋਰਟੀਆ ਤੇ, ਕਿਉਂਕਿ ਜ਼ਮੀਨਾਂ ਹਾਰਡ ਹੋ ਰਹੀਆਂ। ਤੁਸੀਂ ਪਰਾਲੀ ਵਾਹਲੀ ਵਿੱਚ ਵਾਹਲੀ, ਪਲਾਉ ਮਾਰ ਕੇ ਉਹਨੂੰ 1.5 ਫੁੱਟ ਥੱਲੇ ਸਿੱਟਤਾ, ਕਦੋਂ ਉਹਦੀ ਖਾਦ ਬਣੀ, ਅਗਲੇ ਵਾਰੀ ਕਰੋਪ ਹੋਊਗਾ, ਉਹ ਖਾਦ ਉੱਤੇ ਬਣ ਕੇ ਆਊਗੀ। ਸਾਡੇ ਤਾਂ ਜੀ ਰਿਜ਼ਲਟ ਨਹੀਂ ਆਉਂਦਾ ਜੀ, 5 ਸਾਲ ਹੋ ਗਏ ਪਰਾਲੀ ਵਿੱਚ ਵਾਹ ਰਹੇ ਹਾਂ। ਪੀਐਚ ਜ਼ਮੀਨਾਂ ਦੀ 8.5, 8.75, 9.25 ਚਲੀ ਗਈ। ਇਹੋ ਜਿਹੀ ਕੋਈ ਦਵਾਈ ਨਹੀਂ ਬਣੀ ਕੋਈ ਜਿਹੜੀ ਆਪਾਂ ਖੇਤ 'ਚ ਪਾਈਏ ਤੇ 2-4 ਦਿਨਾਂ 'ਚ ਪੀਐਚ ਘੱਟ ਹੋ ਜੇ। ਆਹ ਜਿਹੜਾ ਮੀਂਹ ਪੈਂਦਾ ਇਹ ਪੀਐਚ ਘੱਟ ਕਰਦਾ, ਤੇ ਮੀਂਹ ਆਪਣੇ ਹੱਥ ਵਿੱਚ ਨਹੀਂ ਹੈਗਾ। ਤੁਹਾਡੀ ਜ਼ਮੀਨਾਂ ਦੀ ਪੀਐਚ ਜਿਹੜੀ ਹੈਗੀ ਆ ਉਹ ਜਿਪਸਮ ਦੇ ਨਾਲ ਨਿਊਟਰਲ ਹੋਣੀ ਹੈਗੀ ਆ। NPK ਕੰਸਰਟੀਆ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਇੰਨੀ ਟਾਈਮ ਤੋਂ DAP, urea, potash, ਹੋਰ ਖਾਦਾਂ ਜਾ ਰਹੀਆਂ ਹੈਗੀਆਂ, ਜਿਹਦਾ ਕੁਛ ਅਣਵਰਤਿਆ ਹਿੱਸਾ ਜਮ੍ਹਾਂ ਹੀ ਪਿਆ, ਉਹਦੀ ਕੋਈ ਟੈਸਟਿੰਗ ਨਹੀਂ। ਡਾਕਟਰ ਸਾਹਿਬ ਦੱਸ ਰਹੇ ਸੀਗੇ ਪੋਟਾਸ਼, ਨਾਈਟ੍ਰੋਜਨ ਆਪਾਂ ਸਾਰਿਆਂ ਨੂੰ ਪਤਾ ਵੀ ਯੂਰੀਆ ਤੋਂ ਮਿਲਦੀ ਆ, ਵੱਧ ਵੀ ਪਾ ਦਿੰਦੇ ਆ, 5-6 ਗੱਟੇ ਤਾਂ ਮੰਨ ਹੀ ਜਾਂਦੇ ਆ, ਕਈ ਵੱਧ ਵੀ ਪਾ ਦਿੰਦੇ ਹੋਣਗੇ। ਨਾਈਟ੍ਰੋਜਨ ਲੈਣ ਲਈ ਹੀ ਬੂਟੇ ਕੋਲੇ ਪੋਟਾਸ਼ ਹੋਣੀ ਚਾਹੀਦੀ ਹੈ। ਇਹਦਾ ਉਲਟ ਵੀ ਹੈ, ਜੇ ਸਾਰੀ ਉਮਰ ਬੂਟੇ ਨੇ ਪੋਟਾਸ਼ ਖਾਣੀ ਹੈਗੀ ਹੈ ਤਾਂ ਪੋਟਾਸ਼ ਲੈਣ ਲਈ ਵੀ ਨਾਈਟ੍ਰੋਜਨ ਆਉਣੀ ਚਾਹੀਦੀ ਹੈ, ਪਰ ਨਾਈਟ੍ਰੋਜਨ ਦੀ ਆਪਾਂ ਘਾਟ ਨਹੀਂ ਆਉਣ ਦਿੰਦੇ, ਪੋਟਾਸ਼ ਦੀ ਘਾਟ ਰਹਿੰਦੀ ਹੈ। ਮਿੱਟੀ ਵਿੱਚ ਲਗਭਗ ਪੰਜਾਬ ਦੀਆਂ 75% ਜ਼ਮੀਨਾਂ 'ਚ ਪੋਟਾਸ਼ ਜ਼ਿਆਦਾ ਆ, ਫਿਰ ਵੀ ਪੋਟਾਸ਼ ਕਿਉਂ ਪਾ ਰਹੇ ਆ? ਕਿਉਂਕਿ ਉਹ ਐਸੇ ਰੂਪ 'ਚ ਚਲੀ ਗਈ, ਐਸੀਆਂ ਆਪਾਂ ਮੈਨੇਜਮੈਂਟ ਕਰ ਲਏ ਖੇਤੀ ਦੇ ਵਿੱਚ ਜਿਹਦੇ ਕਰਕੇ ਉਹ ਪੋਟਾਸ਼ ਮਿਲ ਹੀ ਨਹੀਂ ਰਹੀ। NPK ਕੰਸੋਰਟੀਆ ਤੁਹਾਡੀ ਮਿੱਟੀ ਦਾ ਭੁਰਭੁਰਾਪਣ ਵੀ ਵਧਾਊਗਾ, ਉਹਦੇ ਵਿੱਚ ਪਾਣੀ ਦਾ ਮਾੜਾ ਪ੍ਰਭਾਵ ਵੀ ਘਟਾਊਗਾ, ਜੜ੍ਹਾਂ ਦੀ ਮੋਟਾਈ ਵਧਾਊਗਾ, ਜੜ੍ਹਾਂ ਦੇ ਵਿੱਚ ਇੱਕ ਬਾਇਓ ਸਟੀਮੂਲੇਟ ਦੀ ਵੀ ਤਰ੍ਹਾਂ ਕੰਮ ਕਰੂਗਾ, ਜਿਹਨੂੰ ਆਪਾਂ ਕਹਿੰਦੇ ਆ, ਅੰਗਰੇਜ਼ੀ ਦੇ ਸ਼ਬਦ ਆ ਗਏ ਪਰ ਸੌਖਾ ਕਰਕੇ ਤੋੜ ਕੇ ਦੱਸ ਦਿੰਦਾ ਮੈਂ ਕਿ ਮਾੜੇ ਮੌਸਮ ਦੇ ਵਿੱਚ ਚੰਗੇ ਸਿਹਤਮੰਦ ਬੂਟੇ ਹੀ ਫਲ ਬਣਾਉਣ ਵਿੱਚ ਕਾਮਯਾਬ ਹੁੰਦੇ ਆ। ਕੋਹਰਾ ਪੈ ਗਿਆ, ਆਲੂਆਂ ਦਾ 100 ਗੱਟਾ ਰਹਿ ਜਾਂਦਾ, ਜ਼ਿਆਦਾ ਚੰਗਾ ਮੌਸਮ ਰਹਿ ਗਿਆ, ਆਲੂਆਂ ਦਾ 500 ਗੱਟਾ ਚਲਾ ਜਾਂਦਾ। ਜਿਹੜਾ 400 ਗੱਟੇ ਦਾ ਗੈਪ ਆ, ਜੇ ਤੁਹਾਡੀ ਫਸਲ ਦਾ ਨੁਕਸਾਨ ਹੋਇਆ ਕਿਸੇ ਵੀ ਕਾਰਨ ਕਰਕੇ, ਤੁਹਾਡੀ ਗਲਤੀ ਹੈ, ਮਾੜਾ ਮੌਸਮ ਆ, ਉਹਨੂੰ ਲਿਖ ਲਿਆ ਕਰੋ, ਪਤਾ ਹੋਣਾ ਚਾਹੀਦਾ ਮਾੜੇ ਮੌਸਮ 'ਚ ਪੈਰ ਕਿਵੇਂ 'ਚ ਧਰਨਾ ਖੇਤ ਦੇ ਵਿੱਚ। ਜੇ ਤੁਹਾਡਾ 500 ਗੱਟਾ ਆ ਗਿਆ, ਉਹ ਵੀ ਹੈਲੋ ਕਿ ਜ਼ਿਆਦਾ ਚੰਗਾ ਝਾੜ ਕਿਸ ਕਾਰਨ ਕਰਕੇ ਆਇਆ, ਨਹੀਂ ਤਾਂ ਅਗਲੇ ਆਉਣ ਵਾਲੇ ਸਾਲਾਂ ਦੇ ਵਿੱਚ ਪਤਾ ਹੀ ਨਹੀਂ ਲੱਗੇਗਾ। ਇੱਕ ਫਾਰਮਰ 500 ਗੱਟਾ ਝਾੜ ਲੈ ਰਿਹਾ, ਦੂਸਰਾ ਫਾਰਮਰ 150 ਦੀ ਖੜਾ। ਇੱਕ ਨੇ ਫਸਲ 70 ਦਿਨਾਂ 'ਚ ਖੇਤ ਚੋਂ ਬਾਹਰ ਕਰ ਲਈ, ਇੱਕ 100 ਦਿਨ ਲੈ ਗਿਆ। ਆਲੂਆਂ ਦਾ ਟਾਈਮ ਚੰਗਾ ਚੱਲ ਰਿਹਾ, ਆਲੂਆਂ ਦੇ ਨਾਲ ਵੀ ਸਬਜ਼ੀ ਵਿੱਚ ਪੈਣ ਵਾਲੀਆਂ ਆਈਟਮਾਂ, ਉਹਨਾਂ ਦਾ ਵੀ ਟਾਈਮ ਚੰਗਾ ਚੱਲ ਰਿਹਾ, ਰੇਟ ਚੰਗਾ। ਤੁਸੀਂ ਇੱਥੇ ਆਲੂਆਂ ਦੀ ਜਾਣਕਾਰੀ ਲੈਣ ਆਏ ਹੋ, ਤੁਹਾਡੇ ਹਜ਼ਾਰਾਂ ਸਵਾਲ ਹੋਣੇ ਚਾਹੀਦੇ ਸੀਗੇ। ਤੇ ਇੱਥੇ ਜਿੰਨੇ ਵੀ ਸਟੇਜ ਤੇ ਲੈਕਚਰ ਹੋਏ ਆ, ਜੇ ਤੁਸੀਂ ਉਹਨਾਂ ਨੂੰ ਨੋਟ ਕੀਤਾ ਤਾਂ ਬਹੁਤ ਜ਼ਿਆਦਾ ਵਧੀਆ। ਤਾਂ ਇਸ ਤਰ੍ਹਾਂ ਦੇ ਮੇਲੇ ਸਾਰੀਆਂ ਫਸਲਾਂ ਨਾਲ ਸੰਬੰਧਿਤ ਹੋਣੇ ਚਾਹੀਦੇ ਆ, ਕਿਉਂਕਿ ਕਿੰਨੇ ਸੁਖਾਵੇਂ ਮਾਹੌਲ ਦੇ ਵਿੱਚ ਆਪਾਂ ਸਾਰੀ ਜਾਣਕਾਰੀ ਡਿਸਕਸ ਕਰ ਰਹੇ ਹਾਂ। ਜੇ ਇੱਥੇ ਜਾਣਕਾਰੀ ਦੇ ਵਿੱਚ ਸਵਾਲ ਨਹੀਂ ਹੋਊਗਾ ਤਾਂ ਇੱਥੋਂ ਬੰਦਾ ਬੋਲ ਕੇ ਤੁਰ ਜੂਗਾ, ਉਹ ਪਤਾ ਹੀ ਨਹੀਂ ਲੱਗਣਾ ਉਹਨੂੰ ਮੇਰੀ ਜਾਣਕਾਰੀ ਗਲਤ ਸੀ ਕਿ ਸਹੀ ਸੀ, ਕਿਉਂਕਿ ਤੁਹਾਡੇ ਵਿੱਚ ਜਾਣਕਾਰੀ ਜ਼ਿਆਦੇ ਆ, ਤੁਸੀਂ ਤਜਰਬੇ ਜ਼ਿਆਦਾ ਹੰਢਾਏ ਆ। ਮੈਂ ਆਖਰੀ ਗੱਲ ਨਾਲ ਖਤਮ ਕਰਦਾ ਸਾਰਾ। ਸਾਰੀਆਂ ਕੰਪਨੀਆਂ ਸੀਡ ਦੀਆਂ ਵੀ ਆਈਆਂ ਹੋਈਆਂ, ਮਸ਼ੀਨਰੀ ਦੀਆਂ ਵੀ ਆਈਆਂ ਹੋਈਆਂ, ਪੈਸਟੀਸਾਈਡ ਦੀਆਂ ਵੀ ਆਈਆਂ ਹੋਈਆਂ। ਇਹ ਆਪ ਖੇਤੀ ਨਹੀਂ ਕਰਦੇ।
ਕਿਉਂ ਨਹੀਂ ਕਰਦੇ? ਕਿਉਂਕਿ ਇਹ ਸਾਰਾ ਕੁਝ ਕੰਟਰੋਲ ਕਰ ਸਕਦੇ ਆ। ਜੇ ਕੋਈ ਸੀਡ ਦੀ ਕੰਪਨੀ, ਝੋਨੇ ਦੀ ਗੱਲ ਕਰ ਲਈਏ ਤੇ 40 ਕੁਆਂਟਲ ਤੇ ਉਹਦੀ ਕਿਸਮ ਦਾ ਝਾੜ ਆ ਰਿਹਾ, ਹੋ ਸਕਦਾ ਉਹਦੇ ਕੋਲੇ ਆਪਦੀ R&D ਕੋਲ ਟੀਮ ਕੋਲੇ ਇਸ ਤਰ੍ਹਾਂ ਦਾ ਕੋਈ ਬੀਜ ਪਿਆ ਹੋਵੇ ਜਿਹੜਾ ਮਾਰਕੀਟ 'ਚ ਨਹੀਂ ਆਇਆ, ਉਹਦੇ ਕੋਲੇ 50 ਕੁਆਂਟਲ ਝਾੜ ਵਾਲੀ ਵੈਰਾਈਟੀ ਵੀ ਹੋਵੇ, ਪਰ ਉਹ 5000 ਕਿੱਲੇ 'ਚ ਖੇਤੀ ਨਹੀਂ ਕਰ ਰਹੀ, ਕਿਉਂਕਿ ਉਹਨੂੰ ਪਤਾ ਹੈ ਇੱਥੇ ਨਿੱਤ ਮੌਸਮ ਬਦਲਦਾ, ਪਤਾ ਨਹੀਂ ਕਦੋਂ ਗੇਮ ਪੁੱਠੀ ਪੈ ਜੇ। ਤੁਸੀਂ ਜ਼ਮੀਨਾਂ ਸਾਰੇ ਠੇਕੇ ਤੇ ਲੈਂਦੇ ਹੋ, ਜੇ ਉਹਨੂੰ ਵੀ ਜ਼ਮੀਨ ਠੇਕੇ ਤੇ ਲੈਣ ਦਾ ਇੰਨਾ ਸ਼ੌਕ ਹੁੰਦਾ ਤਾਂ ਸ਼ਾਇਦ ਉਹ ਕਾਫੀ ਟਾਈਮ ਪਹਿਲਾਂ ਕਰ ਲੈਂਦਾ। ਤੁਸੀਂ ਠੇਕੇ ਤੇ ਜ਼ਮੀਨਾਂ ਲੈ ਕੇ ਖੇਤੀ ਕਰ ਰਹੇ ਹੈਗੇ ਹੋ, ਤਿੰਨ ਤਿੰਨ ਫਸਲਾਂ ਲੈ ਰਹੇ ਹੈਗੇ ਹੋ, ਜੇ ਕ੍ਰੌਪ ਪੈਟਰਨ, ਸੋਇਲ ਹੈਲਥ ਆਪਾਂ ਚੈੱਕ ਨਾ ਕਰਾਈ, ਲਗਾਤਾਰ ਇਹ 'ਤੇ ਕੰਮ ਨਾ ਕੀਤਾ ਤੇ ਗੈਪ ਬਹੁਤ ਜ਼ਿਆਦਾ ਹੋਊ। ਚੰਗੇ ਫਾਰਮਰਾਂ ਦਾ ਝਾੜ ਤੇ ਮਾੜੇ ਫਾਰਮਰ ਦਾ ਝਾੜ, ਖਰਚੇ ਦਾ ਵੀ ਬਹੁਤ ਫਰਕ ਰਹੂਗਾ ਤੇ ਝਾੜ ਦਾ ਫਰਕ ਰਹਿਣਾ ਹੀ ਰਹਿਣਾ। ਮੈਂ ਤਿੰਨ ਵਿਸ਼ਿਆਂ ਤੇ ਗੱਲ ਕੀਤੀ ਹੈਗੀ ਆ ਕਿ ਝੋਨਾ ਪਾਣੀ ਦੇ ਵਿੱਚ ਡੁੱਬ ਵੀ ਜਾਵੇ, 4-5 ਇੰਚ ਪਾਣੀ 2 ਦਿਨ ਲਈ ਉੱਪਰ ਦੀ ਵੀ ਟੱਪ ਜੇ, ਇਹਨੂੰ ਕੁਝ ਨਹੀਂ ਹੁੰਦਾ। ਆਲੂਆਂ ਦੀ ਜਿਹੜਾ ਆਲੂਆਂ ਦਾ ਖੇਤ ਆ, ਆਲੂਆਂ ਦੀ ਵੱਟ ਹੈ, ਜਿਹਦੇ ਵਿੱਚ ਥੱਲੇ ਆਲੂ ਆ ਉੱਤੇ ਬੂਟਾ, ਇਹਨੂੰ ਜੇ 36 ਘੰਟਿਆਂ ਦਾ ਵੀ ਡੋਬਾ ਲੱਗ ਗਿਆ ਤੇ ਮੁੜ ਕੇ ਰਿਕਵਰੀ ਨਹੀਂ ਹੋਣੀ। ਇਹ ਪਾਣੀ ਨਾਲ ਜੁੜੀ ਹੋਈ ਗੱਲ ਸੀਗੀ। ਪਾਣੀ ਸਾਰਿਆਂ ਕੋਲੇ ਆਪੋ ਆਪਣਾ ਤੇ ਟੈਸਟ ਕਰਾ ਕੇ ਰੱਖੋ, ਜੇ ਉਹਦੇ ਵਿੱਚ ਚਿੱਟਾ ਸ਼ੋਰਾ ਹੈ ਤਾਂ ਕੈਲਸ਼ੀਅਮ ਵਾਲੀਆਂ ਖਾਦਾਂ ਕੰਮ ਨਹੀਂ ਕਰਨਗੀਆਂ। ਇਹ ਸ਼ੋਰੇ ਨੂੰ ਖਤਮ ਹੀ ਨਹੀਂ ਕੀਤਾ ਜਾ ਸਕਦਾ, ਇਹ ਲਗਾਤਾਰ ਜਮ੍ਹਾਂ ਹੁੰਦਾ। ਕਾਲੇ ਸ਼ੋਰੇ ਲਈ ਬਹੁਤ ਕੁਝ ਹੋ ਸਕਦਾ, ਉਹਤੇ ਬਹੁਤ ਕੁਝ ਆਪਾਂ ਖੇਤ ਨੂੰ ਸੁਧਾਰ ਵੱਲ ਲੈ ਕੇ ਜਾ ਸਕਦੇ ਹਾਂ। ਜੇ ਵੱਧ ਖਾਦਾਂ ਪਾਉਣ ਨਾਲ ਝਾੜ ਆਉਂਦਾ ਹੁੰਦਾ ਤਾਂ ਬਹੁਤ ਸਾਰੇ ਫਾਰਮਰ ਬਹੁਤ ਉੱਪਰ ਚਲੇ ਜਾਂਦੇ ਆ। ਵੱਧ ਖਾਦਾਂ ਪਾਉਣ ਨਾਲ ਨੁਕਸਾਨ ਹੁੰਦਾ, ਉਹ ਹੋ ਰਿਹਾ, ਅੱਗੇ ਆਪਾਂ ਉਸ ਨੂੰ ਘਟਾਈਏ। ਸੋ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮੈਂ ਮਾਫੀ ਚਾਹੁੰਦਾ ਹੈਗਾ ਤੇ ਸਾਰੇ ਪ੍ਰਬੰਧਕਾਂ ਤੇ ਸੁਣਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। Thank you.